ਆਪਣੇ ਰਿਸਕ ਤੇ ਸੱਪ ਵੇਖਣਾ ਤੂੰ।
ਤੂੰ ਵਿਖਾ ਮੈਨੂੰ ਸੱਪ ਵਿਖਾ।
ਬਾਹਰ ਨਿਕਲ ਕੇ ਮੈਨੂੰ ਵੀ ਡੰਗ ਮਾਰ ਸਕਦਾ ਇਹ।
ਬਾਬਾ ਇਹ ਬਾਬਾ ਗੱਲ ਸੁਣ ਇੱਕ ਮਿੰਟ।
ਇਹ ਬਾਬਿਆਂ ਨੂੰ ਚਾਹੀਦੀ ਹੈ। ਇਹ ਬਾਬਿਆਂ ਨੂੰ ਚਾਹੀਦੀ ਹੈ।
ਇਹ ਡਾਂਗ ਤੇਰੀ ਹੈ ਨਾ ਇਹ?
ਇਹ ਡਾਂਗ ਮੇਰੀ ਹੈ, ਪਰ ਪਹਿਲਾਂ ਨਾਗ ਦੇਵਤਾ ਦੇ ਦਰਸ਼ਨ ਕਰ ਲਓ।
ਮੈਂ ਕਿਹਾ ਤੂੰ ਕਰਾ ਦਰਸ਼ਨ।
ਇਹ ਬੱਚਾ ਮੈਂ ਕੱਢ ਦਿੰਨਾ, ਪਰ ਤੂੰ ਆਪਦੇ ਪੈਰਾਂ ਦੇ ਵਿੱਚ ਬੂਟ ਵੀ ਨਹੀਂ ਪਾਏ ਹੈਗੇ।
ਥੱਲੇ ਤੂੰ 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 ਥੱਲੇ ਸੱਟਣ ਥੱਲੇ ਸੱਟ।
ਓਏ ਪੁੱਛਦੇ ਆ ਬੱਚੇ। ਉਹ ਬੱਚਾ ਰਾਜੀ ਰਹੇ, ਪਰਮਾਤਮਾ ਤੈਨੂੰ ਸੋਹਣੇ ਪੁੱਤਰ ਦੀ ਦਾਤ ਬਖਸ਼ੇ। ਦੋ ਰੋਟੀਆਂ ਦੇ ਦੋ, ਬਾਬੇ ਸਵੇਰ ਦੇ ਚੱਲੇ ਨੇ।
ਦੁਪਹਿਰੇ ਚੱਲ ਪੈਂਦੇ, ਜਾਓ ਕਿਸੇ ਹੋਰ ਦੇ ਘਰੇ ਗਜਾ ਕਰੋ, ਅਸੀਂ ਤਾਂ ਗੁਰਦੁਆਰੇ ਚੱਲੀਆਂ ਮੱਥਾ ਟੇਕਣ।
ਚੰਗਾ ਭਾਈ ਚੱਲਦੇ ਆ, ਪਰਮਾਤਮਾ ਰਾਜੀ ਰੱਖੇ। ਇੰਨੇ ਮਾੜੇ ਦਿਨ ਹੋ ਗਏ ਆ, ਕਲਯੁੱਗ ਚੱਲ ਰਿਹਾ ਜਿੰਦੜੀਏ, ਕਲਯੁੱਗ। ਬਾਬਿਆਂ ਨੂੰ ਕੋਈ ਅੰਨ ਦਾ ਦਾਣਾ ਦੇ ਕੇ ਰਾਜੀ ਨਹੀਂ ਹੈਗਾ। ਇੰਨਾ ਘਰੇ ਪੁੱਛਦੇ ਆ, ਹੈ ਭਾਈ ਕੋਈ ਘਰੇ? ਬੀਬੀ ਸਤਿ ਸ੍ਰੀ ਅਕਾਲ। ਬਾਬਿਆਂ ਨੂੰ ਦੋ ਰੋਟੀਆਂ ਦੇ ਦਿਓ, ਭੁੱਖ ਬੜੀ ਲੱਗੀ, ਬਾਬੇ ਸਵੇਰ ਦੇ ਚੱਲੇ ਨੇ।
ਰੋਟੀ ਬਾਬਾ ਹੈ ਨੀ ਗੀ।
ਹੈ ਨਹੀਂ, ਇੱਕ ਫੁਲਕਾ ਤਾਂ ਹੁੰਦਾ ਹੀ ਹੈ ਘਰੇ, ਐਡਾ ਵੱਡਾ ਤੁਸੀਂ ਮਹਿਲ ਛੱਤ ਰੱਖਿਆ।
ਘਰੇ ਕੋਈ ਹੈ ਨੀ ਗਾ ਬਾਬਾ।
ਚਲੋ ਕੋਈ ਗੱਲ ਨਹੀਂ ਬੱਚਾ, ਮਹਾਰਾਜ ਭਲਾ ਕਰੇ। ਇੰਨਾ ਵੱਡਾ ਝੂਠ ਨਹੀਂ ਮਾਰਦੇ ਹੁੰਦੇ ਬੱਚਾ। ਇੱਕ ਪਾਸੇ ਤਾਂ ਤੂੰ ਕਹਿੰਦੀ ਘਰੇ ਹੈ ਨਹੀਂ ਕੋਈ, ਇੱਕ ਪਾਸੇ ਫਿਰ ਤੂੰ ਕੌਣ ਭੂਤ ਬੈਠਾ ਹੈਗਾ ਇੱਥੇ ਹੈ? ਚਲੋ ਕੋਈ ਗੱਲ ਨਹੀਂ ਹੈਗੀ, ਅੱਜ ਕੱਲ ਤੇ ਜ਼ਮਾਨਾ ਵੈਸੇ ਹੀ ਮਾੜਾ ਚੱਲ ਰਿਹਾ ਹੈਗਾ। ਹਾਂ ਹਾਂ ਆਹੋ, ਇਧਰੋਂ ਪੁੱਛਦੇ ਆ ਜੇ ਗੱਲ ਬਣ ਗਈ ਤਾਂ। ਹੈ ਤਾਂ ਸਿਖਰ ਦੁਪਹਿਰਾ ਹੀ। ਪਰਮਾਤਮਾ ਰਾਜੀ ਰੱਖੇ, ਪਰਮਾਤਮਾ ਦਿਨ ਦੁਗਣੀ ਤਰੱਕੀ ਬਖਸ਼ੇ। ਹੈ ਭੈਣ ਕੋਈ ਘਰੇ? ਓ ਕੀ ਹਾਲ ਨੇ ਜਨਾਬ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਨੇ?
ਬਾਬਾ ਜੀ ਕਿਵੇਂ ਹੋ? ਬਸ
ਅੱਛਾ, ਇੱਕ ਬੇਨਤੀ ਲੈ ਕੇ ਆਏ ਬਾਬੇ ਤੁਹਾਡੇ ਕੋਲੇ।
ਜੀ ਬਾਬਾ ਜੀ।
ਬਾਬਾ ਸਵੇਰ ਦੇ ਭੁੱਖੇ ਚੱਲੇ ਹੋਏ ਨੇ, ਢਿੱਡ ਦੇ ਵਿੱਚ ਚੂਹੇ ਬੜੇ ਨੱਚ ਰਹੇ ਨੇ, ਜੇਕਰ ਦੋ ਰੋਟੀਆਂ ਮਿਲ ਜਾਣ ਤਾਂ ਪਰਮਾਤਮਾ ਤੁਹਾਡਾ ਭਲਾ ਕਰੇ।
ਆਜੋ ਬਾਬਾ, ਖਵਾ ਦਿੰਨੇ ਰੋਟੀਆਂ। ਮੈਂ ਤਾਂ ਆਪ ਅਜੇ ਛੁੱਟੀ ਹੁਣੇ ਆਇਆ ਸੀਗਾ ਥੋੜਾ ਜਿਹਾ।
ਉਹ ਅੱਛਾ ਠੀਕ ਹੈ ਫੌਜੀ ਸਾਹਿਬ, ਉਹ ਫੌਜੀਆਂ ਨਾਲ ਤਾਂ ਆਪਣੀ ਬਣਦੀ ਪਾਲੀ ਹੈਗੀ ਆ।
ਹਾਂਜੀ
ਹਾਂ ਜੀ ਹਾਂ ਹੋ।
ਆਜੋ ਆਜੋ, ਟੱਪਿਓ ਕੋਈ। ਆਜੋ ਬਾਬਾ, ਅੰਦਰ ਹੀ ਆਜੋ ਫਿਰ ਇੱਥੇ।
ਅੰਦਰ ਭਗਤਾ ਬਾਬਿਆਂ ਨੂੰ ਧਰਤੀ ਮਾਤਾ ਤੇ ਬਹਿਣਾ ਚੰਗਾ ਲੱਗਦਾ ਆ।
ਆਜੋ ਆਜੋ, ਇੱਥੇ ਗਰਮੀ ਆ ਨਾ।
ਨਹੀਂ ਬਾਬਾ, ਇੱਥੇ ਬਹੁਤ ਹਨੇਰਾ, ਹਨੇਰੇ ਤੋਂ ਬਾਬਿਆਂ ਨੂੰ ਡਰ ਲੱਗਦਾ ਆ।
ਉਹ ਨਹੀਂ ਤੈਨੂੰ ਕੁਛ ਕਹਿੰਦੇ ਬਾਬਾ।
ਨਹੀਂ, ਅਸੀਂ ਹਨੇਰਿਆਂ ਚੋਂ ਸੱਪ ਫੜ ਲੈਨੇ ਆ, ਪਰ ਬਹਿਣ ਦੇ ਅਸੀਂ ਥੱਲੇ ਹੀ ਸ਼ੌਕੀਨ ਆ।
ਚਲੋ ਬੈਠੋ ਬਾਬਾ।
ਹਾਂ ਹੋਰ ਆ ਬੱਚਾ ਭਗਤਾ ਬੈਠ।
ਹੋਰ ਬਾਬੇ ਬੀਕਾਨੇਰ ਦੇ ਜੰਗਲਾਂ ਚੋਂ ਸੱਪ ਫੜ ਕੇ ਲਿਆਏ ਹੈਗੇ ਆ।
ਇਹਦੇ ਚ ਸੱਪ ਆ ਬਾਬਾ?
ਇਹਦੇ ਵਿੱਚ ਬਹੁਤ ਜ਼ਹਿਰੀਲਾ ਕੋਬਰਾ ਸੱਪ ਆ ਗਿਆ।
ਇਹਦੇ ਚ ਕੀ ਆ ਟੈਚੀ ਚ?
ਅਟੈਚੀ ਵਿੱਚ ਜੜੀਆਂ ਬੂਟੀਆਂ ਬਾਬੇ ਤੈਨੂੰ ਅੱਜ ਦੇ ਕੇ ਜਾਣਗੇ। ਇਹ ਬਾਬੇ ਬੀਕਾਨੇਰ ਦੇ ਜੰਗਲਾਂ ਤੋਂ ਸੱਪ ਫੜ ਕੇ ਲਿਆਏ ਆ ਬੱਚਾ। ਅੱਛਾ, ਕਿੰਨੇ ਸਾਲ ਹੋ ਗਏ ਨੌਕਰੀ ਕਰਦੇ ਨੂੰ ਫੌਜ ਦੇ ਵਿੱਚ?
ਮੈਨੂੰ ਹੋ ਗਈ 13 ਸਾਲ।
ਅੱਛਾ, 13 ਸਾਲ ਦੇ ਵਿੱਚ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਬੱਚਾ।
ਹਾਂਜੀ।
ਤੇ ਕਿੱਥੇ ਡਿਊਟੀ ਹੁੰਦੀ ਭਗਤ ਦੀ?
ਕਦੇ ਸ਼੍ਰੀਨਗਰ, ਕਦੇ ਪੂਨੇ ਚ।
ਅੱਛਾ। ਅੱਛਾ, ਮੈਂ ਇੱਕ ਗੱਲ ਹੋਰ ਪੁੱਛਦਾ ਸੀ, 13 ਸਾਲ ਡਿਊਟੀ ਕਰਦਿਆਂ ਕਦੀ ਨਾਗ ਦੇਵਤਾ ਦੇ ਦਰਸ਼ਨ ਹੋਏ ਹੋਣ ਤੈਨੂੰ?
ਹਾਂਜੀ। ਬਹੁਤ ਵਾਰੀ ਹੋਇਆ ਬਾਬਾ, ਲੇਕਿਨ ਜੰਗਲਾਂ ਦੇ ਵਿੱਚ ਚੱਲਦੇ ਆ ਤਾਂ ਨਾਗ ਮਿਲ ਹੀ ਜਾਂਦੇ ਆ।
ਅੱਛਾ, ਆਹ ਸਵੇਰ ਦੀ ਚੱਲ ਚੱਲ ਕੇ ਬਾਬਿਆਂ ਦੀ ਢੂਈ ਦੁਖਣ ਲੱਗ ਗਈ ਆ। ਮੈਂ ਮਾੜਾ ਜਿਹਾ ਢੋਲ ਆ ਕੇ ਬੈਨਾ ਇੱਥੇ ਬੱਚਾ, ਮਾੜਾ ਟੈਚੀ ਰੱਖੀ ਸਾਈਡ ਤੇ।
ਟੈਚੀ ਬੜਾ ਤਗੜਾ ਰੱਖੀ ਬੈਠੇ, ਕੀ ਆ ਬਾਬਾ ਇਹਦੇ ਚ?
ਉਹ ਇਹਦੇ ਵਿੱਚ ਬੜੀਆਂ ਕੀਮਤੀ ਜੜੀਆਂ ਬੂਟੀਆਂ ਨੇ, ਤੁਹਾਨੂੰ ਦੇ ਕੇ ਜਾਵਾਂਗਾ। ਇੱਥੇ ਬੈਠ ਬੱਚਾ, ਇੱਥੇ ਬੈਠ ਬੱਚਾ। ਆਹ ਵੇਖੀ ਨਾਗ ਦੇਵਤਾ ਨਾ ਡੱਸ ਮਾਰ ਜਾਵੇ ਤੈਨੂੰ। ਇਹਦਾ ਡੰਗਿਆ ਤਾਂ ਰਾਸ ਨਹੀਂ ਆਉਂਦਾ।
ਲੈ ਬਾਬਾ।
ਹਾਂ, ਆਖੇਗਾ ਬਾਬਿਆਂ ਨੇ ਥੱਲੇ ਬਿਠਾਤਾ ਨਹੀਂ, ਧਰਤੀ ਮਾਂ ਹੁੰਦੀ ਐ, ਮਾਂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਬੱਚਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ, ਹੋਰ ਬੱਚਾ ਸੁਣਾਓ, ਹੱਥ ਵਿਖਾਏ ਗਿਆ, ਆਪਾਂ ਹੱਥ ਵੇਖ ਦਈਏ ਤੁਹਾਡਾ। ਇਹ ਹੱਥ ਆ ਲੈ ਬੱਚਾ, ਆਪਣੇ ਦਿਲ ਤੇ ਹੱਥ ਰੱਖ ਕੇ ਬੋਲੀ, ਇੱਕ ਵਾਰੀ ਅੱਤਵਾਦੀਆਂ ਨਾਲ ਵੀ ਸਾਹਮਣਾ ਹੋਇਆ ਤੇਰਾ।
ਹੂੰ। ਹਾਂਜੀ ਬਾਬਾ ਜੀ।
ਆਮੋ ਸਾਹਮਣੇ AK-47 ਚੱਲ ਪਈਆਂ ਸੀ ਸਾਹਮਣੇ ਸਾਹਮਣੇ, ਰੱਬ ਨੇ ਹੱਥ ਸਿਰ ਤੇ ਰੱਖ ਕੇ ਬਚਾਇਆ ਤੈਨੂੰ ਬੱਚਾ।
ਉਹ ਤਾਂ ਚੱਲਦੀਆਂ ਰਹਿੰਦੀਆਂ ਬਾਬਾ। ਜੀ ਬਾਬਾ।
ਆਪਣੇ ਦਿਲ ਤੇ ਹੱਥ ਰੱਖ ਕੇ ਬੋਲ ਕੇ ਮੇਰੇ ਨਹੀਂ ਕੰਨ ਕੋਲ ਦੀ ਗੋਲੀ ਲੰਘੀ।
ਉਹ ਤਾਂ ਲੰਘਦੀਆਂ ਰਹਿੰਦੀਆਂ। ਹੁਣ ਬਾਬਾ ਜਦੋਂ ਕੰਮ ਹੀ ਫੌਜ ਦਾ ਤਾਂ ਫਿਰ ਹੋਣਾ ਹੀ ਹੈ।
ਹਾਂ, ਬਾਬਿਆਂ ਨੇ ਇੱਕ ਵਾਰ ਪਹਿਲਾਂ ਵੀ ਦੇਖਿਆ ਭਗਤਾ ਤੈਨੂੰ ਮੈਂ।
ਵੇਖਿਆ ਹੋਣਾ ਜੀ।
ਅਸੀਂ ਉਧਰ ਬਾਬੇ ਪਹਾੜਾਂ ਵਿੱਚ ਫਿਰਦੇ ਸੀ ਲੇਹ ਲਦਾਖ ਵਾਲੇ ਪਾਸੇ, ਉਧਰ ਤੈਨੂੰ ਵੇਖਿਆ, ਦੂਜੇ ਮਿਲਟਰੀ ਵਾਲੇ ਕੈਂਟਰ ਦੇ ਵਿੱਚ ਵੇਖਿਆ ਹੋਣਾ ਪੱਕਾ, ਮੈਨੂੰ ਅੱਖਾਂ ਤੋਂ ਯਾਦ ਆ ਰਿਹਾ ਮੈਨੂੰ ਥੋੜਾ ਥੋੜਾ।
ਨਹੀਂ ਬਾਬਾ, ਮੈਂ ਤਾਂ ਜ਼ਿਆਦਾਤਰ ਪੂਨੇ 'ਚ ਹੀ ਰਿਹਾ।
ਐਸ਼ਾ
ਪਹਾੜਾਂ ਪਹੂੜਾਂ ਵਾਲਾ ਸ਼ਾਇਦ ਤੁਸੀਂ ਕੋਈ ਗੱਪ ਨਾ ਮਾਰਦੇ ਹੋ।
ਨਹੀਂ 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 ਭਗਤਾ, ਚਲੋ ਆਪਾਂ ਗੱਪ ਗੁੱਪ ਵਾਲੇ ਪਾਸੇ ਵਾਲਾ ਨਹੀਂ ਜਾਂਦੇ, ਆਪਾਂ ਆਪ ਇੱਥੇ ਤੁਹਾਨੂੰ ਪੋਟਲੀ ਦਿਖਾਉਣੀ ਆ।
ਹੂੰ।
ਇਹਦੇ ਵਿੱਚ ਬੀਕਾਨੇਰ ਦੇ ਟਿੱਬਿਆਂ ਦਾ ਸੱਪ ਫੜ ਕੇ ਪਾਇਆ ਬਾਬਿਆਂ ਨੇ, ਬੜਾ ਔਖਾ।
ਸੱਪ।
ਅਸੀਂ 4 ਦਿਨ ਬੀਨਾਂ ਵਜਾਉਂਦੇ ਰਹੇ ਆ ਦੋ ਜਣੇ ਰਲ ਕੇ।
ਅੱਛਾ
ਬਹੁਤ ਕੀਮਤੀ ਸੱਪ ਆ ਇਹ। ਇਹਨੂੰ ਇਹਦੇ ਦਰਸ਼ਨ ਕਰਨ ਵਾਸਤੇ ਰੁਪਈਆ 100 ਲੱਗਦਾ ਆ, ਅਤੇ ਜਿਹੜਾ ਦਰਸ਼ਨ ਕਰ ਲੈਂਦਾ ਆ, ਮੈਂ ਕਿੰਨਾ ਵੀ ਉਹਦੇ ਵਾਰੇ ਨਿਆਰੇ ਹੋ ਜਾਂਦੇ ਆਗੇ।
ਅੱਛਾ। ਹੂੰ।
ਹਾਂ, ਬਾਕੀ ਤੁਸੀਂ ਦੱਸੋ ਜੇ ਦਰਸ਼ਨ ਕਰਨੇ ਆ ਰੁਪਈਆ 100 ਲੱਗੂਗਾ। 100 ਰੁਪਈਆ ਫੌਜੀ ਵਾਸਤੇ ਕੋਈ ਜ਼ਿਆਦਾ ਮੋਟੀ ਰਕਮ ਨਹੀਂ ਹੁੰਦੀ।
ਬਾਬਾ ਗੱਲ ਇਹ ਆ ਵੀ ਤੂੰ ਆਪਦੀ ਹੁਣ ਜਿੰਨੀ ਕਥਾ ਵਿੱਦਿਆ ਸੀ ਸਾਰੀ ਦੱਸਤੀ।
ਹਜੇ ਤਾਂ ਹੋਰ ਬੜੇ ਖਿਆਣ ਦੇ ਭੰਡਾਰ ਪਏ ਨੇ ਬਾਬਿਆਂ ਕੋਲੇ। ਬਾਕੀ ਤੂੰ ਦੱਸ ਬੱਚਾ ਕੀ ਕਹਿਣਾ ਚਾਹਣਾ, ਆਪਣੇ ਦਿਲ ਦੀ ਰਮਜ ਸਾਂਝੀ ਕਰ ਬਾਬਿਆਂ ਦੇ ਨਾਲ। ਹਰ ਮੁਸ਼ਕਿਲ ਦਾ ਹੱਲ ਬਾਬਿਆਂ ਕੋਲ ਚੁਟਕੀਆਂ ਦੇ ਵਿੱਚ ਮੌਜੂਦ ਪਾਇਆ ਜਾਂਦਾ ਆ।
ਮੈਂ ਪਰਸੋਂ ਦਾ ਬੈਠਾ ਟ੍ਰੇਨ ਦੇ ਵਿੱਚ ਤੇ ਲੇਕਿਨ ਸੁੱਤਾ ਨੀਗਾ।
ਹੂੰ ਹੂੰ
ਠੀਕ ਹੈ, ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਸੀ। ਦੁਪਹਿਰੇ ਆ ਕੇ ਤੁਸੀਂ ਕੁੰਡਾ ਖੜਕਾਤਾ, ਬਾਹਰ ਖੋਲਤਾ, ਠੀਕ ਹੈ। ਤੇ ਪਰ ਤੁਹਾਡੇ ਵਾਸਤੇ ਇਹ ਵੈਸੇ ਮਾੜੀ ਗੱਲ ਹੈ ਜਿਹੜਾ ਦੁਪਹਿਰੇ ਤੁਸੀਂ ਜਾਂਦੇ ਆ ਕਿਸੇ ਦੇ ਬਾਹਰ ਖੜਕਾਉਣੇ ਆ ਵੀ ਅਸੀਂ ਰੋਟੀ ਲੈਣੀ ਹੈ, ਜਾਂ ਤੁਹਾਡੇ ਬਾਣੇ ਦੇ ਵਿੱਚ ਮੰਨ ਕੇ ਚੱਲੋ ਤੁਸੀਂ ਸਾਧ ਆ, ਤੁਹਾਡੇ ਬਾਣੇ ਦੇ ਵਿੱਚ ਚੋਰ ਵੀ ਫਿਰਦੇ, ਤੇ ਤੁਹਾਡੇ ਵੀ ਕੀ ਕੀ ਮੱਥੇ 'ਚ ਲਿਖਿਆ ਵੀ ਤੁਸੀਂ Jogi ਹੋ?
ਨਹੀਂ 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 ਬੱਚਾ, ਆਪਣੇ ਬਾਬਿਆਂ ਦੇ ਆਈਡੀ ਕਾਰਡ ਬਣੇ ਨੇ, ਆਈਡੀ ਕਾਰਡ ਸਾਡੇ ਰਜਿਸਟਰਡ ਹੋਏ ਨੇ, ਰਜਿਸਟਰਡ।
ਬਾਬਾ ਰਜਿਸਟਰ ਦਾ ਇਹਨੂੰ ਤਾਂ ਚੱਲ ਨਾ ਖੋਲ, ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ।
ਹਾਂ, ਐਡੀ ਵੱਡੀ ਗੱਲ ਨਹੀਂ ਬੱਚਾ। ਇੱਕ ਪਾਸੇ ਫੇਰ ਤੂੰ ਮੈਨੂੰ ਉਦੋਂ ਹੀ ਜਵਾਬ ਦੇ ਦਿੰਦਾ ਗੇਟ ਦੇ ਉੱਤੇ, ਅੰਦਰ ਬਿਠਾ ਕੇ ਮੈਨੂੰ ਤੂੰ ਇੱਥੇ ਬੇਇੱਜ਼ਤੀ ਕਰਨ ਵਾਸਤੇ ਸੱਦਿਆ ਆ।
ਮੈਂ ਬਾਬਾ ਬੇਇੱਜ਼ਤੀ ਨਹੀਂ ਕਰਨੀ ਗੀ।
ਹਾਂ ਹਾਂ ਹਾਂ
ਆ ਜਿਹੜਾ ਸੱਪ ਹੈ, ਹੁਣ ਤੁਸੀਂ 100 ਰੁਪਿਆ ਦੇ ਕੇ ਦਰਸ਼ਨ ਕਰਵਾਉਣੇ ਆ,
ਹਾਂ,
ਜੇ ਕੋਈ 100 ਰੁਪਿਆ ਕਿਸੇ ਕੋਲੇ ਨਾ ਹੋਊ ਤੇ ਦਰਸ਼ਨ ਕਰਨੇ ਚਾਹੁੰਦਾ ਹੋਊ, ਉਹਦਾ ਕੀ ਕਰੋਗੇ?
ਉਹਨੂੰ ਫੇਰ ਮਾੜੀ ਜੀ ਚਾਹ ਦੇ ਵਿੱਚ ਦੀ ਇਹਦੇ ਟੋਕਰੀ ਦੇ ਢੱਕਣ ਥਣੀ ਮਾੜੀ ਜੀ ਝਾਤੀ ਮਰਵਾ ਦਿੰਨੇ ਆ, ਪੂਰਾ ਨਹੀਂ ਦਿਖਾਉਂਦੇ, ਪੂਰਾ ਰੁਪਈਆ 100 ਹੀ ਲੱਗੂ।
ਤੇ ਜੇ ਬਾਬਾ ਤੁਹਾਨੂੰ 100 ਰੁਪਿਆ ਵੀ ਵਿਖਾ ਦਿਆਂ ਮੈਂ ਤੇ ਵਿੱਚ ਸੱਪ ਨਾ ਹੋਵੇ, ਕਈ ਵਾਰ ਐਂ ਵੀ ਹੋ ਜਾਂਦਾ, ਤੇ ਫੇਰ ਕੀ ਬਣੂਗਾ ਤੁਹਾਡਾ?
ਨਹੀਂ, ਸੱਪ ਤਾਂ ਵਿੱਚ ਇਹਦੇ ਬੱਚਾ ਹੈਗਾ, ਪਰ ਰੌਲਾ ਇਹੀ ਆ ਵੀ ਜਿਵੇਂ ਹੁਣ ਹਸਪਤਾਲਾਂ ਦੇ ਵਿੱਚ ਆਪਰੇਸ਼ਨ ਕਰਨ ਤੋਂ ਪਹਿਲਾਂ ਡਾਕਟਰ ਸਾਈਨ ਨਹੀਂ ਕਰਾਉਂਦਾ ਵੀ ਸਾਡੀ ਜਾਨ ਦੀ ਜ਼ਿੰਮੇਵਾਰੀ ਨਹੀਂ, ਉਵੇਂ ਇਹਦੇ ਬਾਬਿਆਂ ਨੇ ਦੰਦ ਨਹੀਂ ਕੱਢੇ, ਜ਼ਹਿਰ ਨਹੀਂ ਕੱਢਿਆ, ਉਵੇਂ ਤੋਂ ਉਵੇਂ ਫੜ ਕੇ ਸਿੱਧਾ ਇੱਥੇ ਹੀ ਆਏ ਆਂਗੇ। ਜੇਕਰ ਇਹਦਾ ਜ਼ਹਿਰ ਕੱਢ ਦਈਏ ਤਾਂ ਇਹਦਾ ਦਰਸ਼ਨ ਕਰਨ ਵਾਲੇ ਨੂੰ ਇਹਦਾ ਅਸਰ ਨਹੀਂ ਮਿਲਦਾ। ਹੁਣ ਰੁਪਈਆ 100 ਤਾਂ ਮੈਂ ਲੈ ਲਊ, ਪਰ ਦੇਖਣਾ ਆਪਣੀ ਜ਼ਿੰਮੇਵਾਰੀ ਤੇ ਪੈਣਾ। ਜੇ ਵਿੱਚ ਹੱਥ ਮਤਲਬ ਜੇ ਮੈਂ ਉੱਪਰੋਂ ਟੋਕਰੀ ਚੱਕਤੀ, ਜੇ ਇਹਨੇ ਫੂਕ ਵੀ ਮਾਰਤੀ ਤੇ ਸੋਚ ਲਾ ਛਾਲਾ ਕਿੱਡਾ ਪੈ ਜਾਂਦਾ। ਜਾਣ ਦੀ ਆਪਣੀ ਜ਼ਿੰਮੇਵਾਰੀ ਤੇ ਆਪ ਆ। ਭੈਣੇ, ਆ ਫੌਜੀ ਤੇਰਾ ਸੱਪ ਦੇਖਣ ਨੂੰ ਫਿਰਦਾ ਬੀਕਾਨੇਰ ਦੇ ਜੰਗਲਾਂ ਵਾਲਾ, ਜੇ ਇਹਨੂੰ ਕਿਤੇ ਡੰਗ ਡੁੰਗ ਵੱਜ ਗਿਆ ਬਾਬਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ। ਹਾਂ ਹੋ
ਬਾਬਾ ਉਹ ਤਾਂ ਅੰਦਰ ਉਹ ਰੋਟੀ ਬਣਾਈ ਜਾਂਦੇ ਆ ਰਸੋਈ ਦੇ ਵਿੱਚ, ਤੂੰ ਮੇਰੀ ਗੱਲ ਸੁਣ ਲਾ, ਐਵੇਂ ਤੂੰ ਡਰਾ ਨਾ, ਠੀਕ ਹੈ?
ਐਸਾ ਠੀਕ ਹੈ, ਹਾਂ ਸੁਣਾਓ। ਹਾਂ,
ਅਸੀਂ ਨਿੱਤ ਸੱਪਾਂ ਦੇ ਸਿਰਾਂ ਦੇ ਉੱਤੇ ਪੈਰ ਧਰਦੇ ਆਂ।
ਤੁਹਾਡਾ ਭਲਾ ਹੋ ਜੇ ਬੱਚਾ, ਮੈਂ ਕਹਾਂ ਲਿਸ਼ਕਾਰੇ ਕਿੱਥੋਂ ਵੱਜੀ ਜਾਂਦੇ ਐ। ਇਹ ਬੱਚਾ ਘੜੀ ਤੇਰੇ ਵਾਸਤੇ ਆ ਸ਼ੁਭ ਹੈਗੀ, ਤੇਰੇ ਵਾਸਤੇ ਇਹ ਘੜੀ ਵਾਧਾ ਨਹੀਂ ਕਰ ਰਹੀ।
ਅੱਛਾ,
ਸੱਚ ਜਾਣੀ ਜਿੱਦਾਂ ਦਾ ਤੂੰ ਘੜੀ ਪਾਈ ਆ, ਸਿਰ ਨਹੀਂ ਦੁਖਦਾ ਰਹਿੰਦਾ ਇੱਥੋਂ ਹਲਕਾ ਹਲਕਾ?
ਨਹੀਂ ਜਮਾਂ ਹੀ ਨਹੀਂ ਦੁਖਦਾ।
ਰਾਤ ਨੂੰ ਸੁਪਨੇ ਦੇ ਵਿੱਚ ਡਰ ਨਹੀਂ ਲੱਗਦਾ ਤੈਨੂੰ?
ਮੈਂ ਤਾਂ ਜਿੱਦਾਂ ਦੀ ਬੰਨੀ ਐ ਇਹ ਘੜੀ ਤੋਂ ਤੇ ਮੈਨੂੰ ਸੁਪਨਾ ਹੀ ਆਉਣੋਂ ਹਟ ਗਏ।
ਨਹੀਂ ਬੱਚਾ, ਪਰ ਤੇਰੇ ਹੱਥ ਦੀ ਇੱਧਰਲੀ ਲਕੀਰ ਕਹਿੰਦੀ ਸੀ ਵੀ ਇਹ ਘੜੀ ਤੇਰੇ ਵਾਸਤੇ ਵਧੀਆ ਨਹੀਂ ਹੈਗੀ।
ਅੱਛਾ, ਚਲੋ
ਹਾਂ, ਇਹ ਘੜੀ ਜੇਕਰ ਬਾਬਿਆਂ ਦੇ ਗੁੱਟ ਤੇ ਬੰਨੀ ਜਾਵੇ,
ਬਾਬਿਆਂ ਨੂੰ ਤਾਂ ਨਹੀਂ ਮੈਂ ਦਿੰਦਾਗਾ, ਮੈਂ ਫੌਜੀ ਬੰਦਾ ਹਾਂ ਮੈਂ, ਲੇਕਿਨ ਤੰਦੂਰ ਦੇ ਵਿੱਚ ਸੜ ਦੂੰਗਾ, ਮਚਾ ਦੂੰਗਾ, ਬਾਬਿਆਂ ਨੂੰ ਨਹੀਂ ਦੇਣੀ। ਬਾਬੇ ਲੱਗਦੇ ਘੜੀ ਤੇ ਐ।
ਬੱਚਾ ਅਸੀਂ ਤੇਰੀਆਂ ਘੜੀਆਂ ਲੈ ਕੇ ਕੀ ਕਰਨੀਆਂ? ਇਹੋ ਜੀਆਂ ਘੜੀਆਂ ਤਾਂ ਅਸੀਂ ਪਤਾ ਨਹੀਂ ਅੱਜ ਤੱਕ ਏਦੂ ਮਹਿੰਗੀਆਂ ਮਹਿੰਗੀਆਂ ਪਾ ਕੇ ਛੱਡਤੀਆਂ। ਹੁਣ ਹੱਥ ਦੇ ਵਿੱਚ ਕੱਲਾ ਕੜਾ ਇੱਕ ਮੁੰਦਰੀ ਰੱਖੀ ਆ, ਬਾਕੀ ਇਹਦੇ ਵਿੱਚ ਆਪਣਾ ਟੈਚੀ ਭਰਿਆ ਹੋਇਆ। ਤੂੰ ਮੈਨੂੰ ਨਾ ਮਜਬੂਰ ਕਰ ਇਹਨੂੰ ਖੋਲਣ ਵਾਸਤੇ, ਆਖੋ ਮੈਂ ਤੈਨੂੰ ਦੱਸਾਂ।
ਇਹ ਬਾਬਾ ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਤੂੰ ਇਹਨੂੰ ਖੋਲ, ਮੈਂ ਲੈਣਾ ਕੀ ਹੈ, ਮੁੜ ਕੇ ਤੂੰ ਕਹਿ ਦੇਂਗਾ ਆ ਸੁਰਮੇ ਦੇ ਪੈਸੇ ਐ, ਮੈਂ ਤੈਨੂੰ ਸੁਰਮੇ ਦੀਆਂ ਸੀਸਾਂ ਵਿਖਾਈਆਂ, ਉਹਦੇ ਪੈਸੇ ਚਾਹੀਦੇ ਆ ਮੈਨੂੰ, ਠੀਕ ਹੈ ਨਾ?
ਹਾਂ, ਉਹ ਬੱਚਾ ਜਿਹੜੇ ਤੇਰੇ ਵਾਲ ਚਿੱਟੇ ਹੁੰਦੇ ਜਾਂਦੇ ਨਾ ਇੱਥੋਂ, ਤੂੰ ਪਹਿਲਾਂ ਬਾਬਿਆਂ ਦਾ ਸਿਰ ਦੇਖ,
ਹੂੰ ਹੂੰ
ਮਾੜਾ ਦੇਖ,
ਵੇਖਿਆ ਹੀ ਆ ਵੀ ਕਾਲੇ ਪਏ ਆ।
ਇੱਕ ਵੀ ਵਾਲ ਚਿੱਟਾ ਹੈਗਾ ਵਿੱਚ?
ਬਾਬਾ ਮੈਂ ਤੁਹਾਨੂੰ ਮੰਨਦਾ ਗੱਲ, ਬਥੇਰੀਆਂ ਦਵਾਈਆਂ ਲੋਕ ਲੈ ਲੈਂਦੇ, ਸਾਡੇ ਫੌਜੀ ਵੀ ਲੈ ਲੈਂਦੇ ਆ ਵੀ ਚੱਲ ਯਾਰ, ਕਿਉਂਕਿ ਸਾਡਾ ਜਿਹੜਾ ਦਿਲ ਹੁੰਦਾ ਸਾਫ਼ ਹੁੰਦਾ, ਹਰੇਕ ਬੰਦੇ ਤੇ ਭੇਜਦੇ ਆ ਅਸੀਂ।
ਠੀਕ ਹੈ, ਹਾਂ ਹਾਂ,
ਪਰ ਤੁਸੀਂ ਆਪਦੇ ਵਾਸਤੇ ਜਿਹੜੀ ਦਵਾਈ ਬਣਾਉਣੀ ਆ ਉਹ ਵਧੀਆ ਹੁੰਦੀ ਹੈ ਤੁਹਾਡੀ, ਜਿਹੜੀ ਸਾਡੇ ਪੱਲੇ ਪਾਉਣੇ ਉਹ ਪਤਾ ਨਹੀਂ ਕਿੱਥੋਂ ਲਿਆਉਣੇ ਆ, ਗੰਦ ਪਹਿਲੇ ਚੱਕ ਕੇ ਉਹ ਸਾਨੂੰ ਦੇ ਦਿੰਦੇ ਹੋ ਤੁਸੀਂ।
ਨਹੀਂ ਨਹੀਂ ਬੱਚਾ, ਇਦਾਂ ਨਹੀਂ ਕਰਦੇ, ਸਾਡੀ ਇਹ ਰੋਜੀ। ਓਹੋ ਹੋ, ਨਾਗ ਦੇਵਤਾ ਨੂੰ ਪੈਰ ਲੱਗ ਗਏ, ਮਾਫ ਕਰੀ ਮਾਫ।
ਨਹੀਂ, ਇਹਨੂੰ ਫੜਿਆ ਕਿਉਂ ਆ ਗਰਮੀ ਦੇ ਮਹੀਨੇ 'ਚ? ਕਿਉਂ ਇਹਨੂੰ ਛੱਡਦੇ ਕਿਉਂ ਨਹੀਂ ਤੁਸੀਂ?
ਉਹ ਇਹਨੂੰ ਬੱਚਾ ਮੇਰੀ ਗੱਲ ਸੁਣ, ਪਹਿਲਾਂ ਤਾਂ 2 ਦਿਨ ਅਸੀਂ ਬੀਨਾਂ ਵਜਾਉਂਦੇ ਰਹੇ ਟਿੱਬਿਆਂ ਦੇ ਵਿੱਚ।
Jogi ਤਾਂ ਘੰਟੇ 'ਚ ਸੱਪ ਫੜ ਲੈਂਦੇ ਬਾਬਾ ਤੂੰ।
ਐਸ ਨਹੀਂ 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 ਨਹੀਂ, ਘੰਟੇ ਦੇ ਵਿੱਚ ਸੱਪ ਫੜਿਆ ਜਾਣ ਵਾਲਾ ਨਹੀਂ ਹੈਗਾ ਇਹ। ਬੀਕਾਨੇਰ ਦੇ ਟਿੱਬਿਆਂ ਦਾ ਸਪੈਸ਼ਲ ਸੱਪ ਆ ਇਹ। ਇਹਦੇ ਨਾਲ ਦਾ ਸੱਪ ਤੈਨੂੰ ਕਿਤੇ ਹੋਰ ਕਿਸੇ Jogi ਕੋਲ ਵਿਖ ਜੇ ਤਾਂ ਜਾ ਬਾਬੇ ਆਪਣੀ ਮੁੱਛ ਮੂਤ ਨਾ ਬਣਾ ਦੇਣਗੇ ਬੱਚਾ।
ਬਾਬਾ ਤੂੰ ਜਿਵੇਂ ਗੱਲਾਂ ਕਰਦਾ ਮੈਨੂੰ ਤੂੰ ਗੱਪ ਜਿਹਾ ਮਾਰਦਾ ਲੱਗਦਾ, ਤੇ
ਨਾ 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 ਨਾ,
ਮੈਂ ਤੈਨੂੰ ਰੋਟੀ ਖਵਾ ਕੇ ਤੋਰਨਾ ਸੀ, ਪਰ ਮੈਨੂੰ ਲੱਗਦਾ ਵੀ ਤੂੰ ਸੱਚਾਈ ਤੇ ਖੜਦਾ ਨਹੀਂ।
ਨਹੀਂ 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 ਬੱਚਾ, ਬਾਬਿਆਂ ਦੀ ਜ਼ੁਬਾਨ ਸਾਡੀ ਬੋਲਣੀ, ਅਸੀਂ ਸ਼ੁਰੂ ਤੋਂ ਪਲੇ ਵੱਡੇ ਹੀ ਇਦਾਂ ਦੇ ਹੋਏ ਹੁੰਦੇ ਕਿ ਸਾਡੀ ਇਹ ਬੋਲੀ ਜਿਹੜੀ ਹੁੰਦੀ ਹੈ ਇਹ ਹੁੰਦੀ ਇਦਾਂ ਦੀ, ਅਗਲੇ ਨੂੰ ਤੁਹਾਨੂੰ ਲੱਗਦਾ ਮੈਂ ਗੱਪ ਮਾਰਦਾ।
ਮੈਂ ਹੁਣ ਮੇਨ ਕੰਮ ਕੀ ਆਪਣਾ? ਇਕੱਲੀ ਲੰਗਰ ਪਾਣੀ ਛਕਣਾ ਕਿ ਹੋਰ ਵੀ ਕੁਛ ਅੱਗੇ ਵੀ ਗੱਲ ਦੱਸਣੀ ਹੈ?
ਨਹੀਂ ਨਹੀਂ, ਅੱਗੇ ਤਾਂ ਇੱਕ ਤਾਂ ਚਲੋ ਤੁਹਾਨੂੰ ਕਿਹਾ ਸੀ ਕਿ ਨਾਗ ਦੇਵਤਾ ਦੇ ਦਰਸ਼ਨ ਕਰ ਲੈਂਦੇ, ਇਹ ਤੱਤੀ ਵਾਹ ਨਹੀਂ ਲੱਗਣ ਦਿੰਦਾ, ਤੱਤੀ ਵਾਹ ਐਸੀ ਸ਼ਕਤੀ ਹੈ, ਜੇਕਰ ਦਰਸ਼ਨ ਕਰਨੇ ਚਾਹੋ ਤਾਂ ਠੀਕ ਹੈ।
ਠੀਕ ਹੈ।
ਬਾਬੇ ਤੁਹਾਨੂੰ ਹੋਰ ਬੜੀਆਂ ਜੜੀਆਂ ਬੂਟੀਆਂ ਅੱਜ ਦੇ ਕੇ ਜਾਣਗੇ। ਇਹ ਵੀ ਅਸੀਂ ਜੰਗਲਾਂ ਦੇ ਵਿੱਚੋਂ ਇਕੱਠੀਆਂ ਬੂਟੀਆਂ ਕਰਕੇ ਉਹਦੇ ਵਿੱਚੋਂ ਅਸੀਂ ਰੱਖੀ ਦੀਆਂ ਆ। ਅਸੀਂ ਬਹੁਤ। ਅੱਛਾ ਇੱਕ ਗੱਲ ਹੋਰ ਬੱਚਾ, ਘਰੇ ਭੈਣ ਤੰਗ ਤਾਂ ਨਹੀਂ ਕਰਦੀ ਤੈਨੂੰ?
ਨਹੀਂ ਤੰਗ ਮੈਨੂੰ ਕਾਹਦੇ ਨਾਲ ਕਰਨਾ, 6 ਮਹੀਨੇ ਸਾਲ ਬਾਅਦ ਛੁੱਟੀ ਆਉਣਾ ਹੁੰਦਾ ਸੀ।
ਅੱਛਾ ਅੱਛਾ ਅੱਛਾ, ਨਹੀਂ ਮੈਂ ਕਿਹਾ ਕਈ ਵਾਰੀ ਆਪਾਂ ਨੂੰ ਪਤਾ ਘਰ ਵਾਲੀਆਂ ਬੜੀਆਂ ਤੰਗ ਕਰਦੀਆਂ, ਉਹਦੇ ਵਾਸਤੇ ਸਪੈਸ਼ਲ ਜੜੀ ਬੂਟੀ ਹੈਗੀ, ਇੱਕ ਗੋਲੀ ਤੜਕੇ ਪਾਣੀ ਨਾਲ ਖਵਾ ਦੇਣੀ ਆ, ਉਦੋਂ ਬਾਅਦ ਦੇ ਵਿੱਚ ਨਹੀਂ ਬੋਲਦੀ ਬੱਚਾ।
ਤੈਨੂੰ ਮੈਂ 200 ਰੁਪਇਆ ਦਿੰਦਾ ਬਾਬਾ।
ਘਰੇ ਆਇਆ ਤੂੰ ਨਾਗ ਦੇਵਤਾ ਮੋੜੀ ਜਾਂਦਾ ਬੱਚਾ, ਕਰਮਾਂ ਨਾਲ ਘਰੇ ਵੜਦਾ ਕਿਸੇ ਦੇ ਇਹ।
200 ਹੀ ਹੈ, 200 ਹੈ।
ਨਹੀਂ, ਇਹ ਲਕੋ ਮੈਂ ਤਾਂ ਰਿਹਾ ਕਿ ਇਹਨੂੰ ਪਰਛਾਵਾਂ ਨਹੀਂ ਪੈਣਾ ਚਾਹੀਦਾ, ਇਹਨੂੰ ਦੇਣ ਵਾਲੇ ਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ, ਨਹੀਂ ਤੇ ਫਲ ਨਹੀਂ ਮਿਲਦਾ ਨਾਗ ਦੇਵਤਾ ਵੇਖੇ ਦਾ।
ਮੈਨੂੰ ਤੇਰੀਆਂ ਗੱਲਾਂ ਦੀ ਸਮਝ ਘੱਟ ਥੋੜੀ ਜਿਹੀ ਆ ਰਹੀ ਹੈ ਬਾਬਾ ਵੀ ਕਿਹੜੀ ਭਾਸ਼ਾ ਬੋਲ ਰਿਹਾ।
ਹਾਂ,
ਚੱਲ ਤੂੰ ਮੈਨੂੰ ਨਾਗ ਦੇਵਤਾ ਵਿਖਾ ਕੇ ਰਾ।
ਹੁਣ ਮੈਂ ਆਪਣੇ ਹਿਸਾਬ ਨਾਲ ਨਾਗ ਦੇਵਤਾ ਵਿਖਾਉਣਾ ਤੈਨੂੰ ਬੱਚਾ, ਤੇ ਇੱਕ ਵਾਰੀ ਹੋਰ ਸੋਚ ਲੈ ਬੱਚਾ, ਜੇ ਪੈਸੇ ਵਾਪਸ ਕਰਨੇ ਤੇ ਵਾਪਸ ਕਰ ਦਿੰਨਾ ਮੈਂ, ਪਰ ਜਾਨ ਦੀ ਜ਼ਿੰਮੇਵਾਰੀ ਤੇਰੀ ਆਪਣੀ ਹੈ, ਆਪਣੇ ਰਿਸਕ ਤੇ ਸੱਪ ਵੇਖਣਾ ਤੂੰ।
ਤੂੰ ਵਿਖਾ ਮੈਨੂੰ ਸੱਪ ਵਿਖਾ,
ਬਾਹਰ ਨਿਕਲ ਕੇ ਮੈਨੂੰ ਵੀ ਡੰਗ ਮਾਰ ਸਕਦਾ ਇਹ, ਮੇਰਾ ਵੀ ਸਕਾ ਨਹੀਂਗਾ ਇਹ।
ਤੂੰ ਮੈਨੂੰ ਸੱਪ ਵਿਖਾ, ਤੂੰ ਯਾਰ ਸੱਪ ਵਿਖਾ ਮੈਨੂੰ।
ਮੈਂ ਪਹਿਲਾਂ ਤੈਨੂੰ ਕਹਿਣਾ ਵੀ ਰੁਪਈਆ ਭਾਵੇਂ 200 ਥਾਂ ਤੇ 100 ਦੇ ਦੇ, ਪਰ ਇੱਥੋਂ ਥਾਣੀ ਝਾਤੀ ਮਾਰ ਲੈ ਮਾੜੀ ਜੀ, ਮੈਂ ਤਾਂ ਤੈਨੂੰ ਇਹੀ ਕਰਨਾ।
ਮੈਂ ਝਾਤੀ ਨਹੀਂ, ਮੈਂ ਤਾਂ ਸੱਪ ਬਾਹਰ ਕੱਢ ਤੂੰ, ਕੋਈ ਨਹੀਂ ਮੇਰੇ ਮਾਰ ਜੂ ਡੰਗ ਦਾ ਮਾਰ ਜੇ।
ਇਹ ਬੱਚਾ ਵੇਖ ਲਓ, 2 ਦਿਨ ਅਸੀਂ ਅੱਗੇ ਬੀਨ ਵਜਾਉਂਦੇ ਰਹੇ ਆ, ਜੇ ਇੱਥੇ ਕਿਤੇ ਤੁਹਾਡੇ ਘਰੇ ਪੇਟੀ ਅਲਮਾਰੀ ਥੱਲੇ ਵੜ ਗਿਆ ਤਾਂ ਫੇਰ ਵੇਖ ਲਓ ਸਾਡਾ ਪੂਰਾ ਦਿਨ ਇਹ ਲੰਘ ਜਾਣਾ।
ਬਾਬਾ ਬਾਬਾ ਇਹ ਬਾਬਾ ਗੱਲ ਸੁਣ ਇੱਕ ਮਿੰਟ, ਇਹ ਡਾਂਗ ਤੇਰੀ ਹੈ ਨਾ ਇਹ?
ਇਹ ਬਾਬਿਆਂ ਨੂੰ ਚਾਹੀਦੀ ਹੈ, ਇਹ ਬਾਬਿਆਂ ਨੂੰ ਚਾਹੀਦੀ ਹੈ। ਇਹ ਡਾਂਗ ਮੇਰੀ ਹੈ, ਪਰ ਪਹਿਲਾਂ ਨਾਗ ਦੇਵਤਾ ਦੇ ਦਰਸ਼ਨ ਕਰ ਲਓ।
ਤੂੰ ਮੈਂ ਕਿਹਾ ਤੂੰ ਕਰਾ ਦਰਸ਼ਨ,
ਇਹ ਪਹਿਲਾਂ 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 ਦਰਸ਼ਨ ਕਰ ਲਓ, ਕਰ ਲਓ, ਕਰ ਲਓ, ਕਰ।
ਮੈਨੂੰ ਇੱਕ ਵਾਰੀ ਮਾੜਾ ਜਿਹਾ ਚੱਕ ਕੇ ਵੇਖਣ ਦੇ।
ਇਹ ਫਿਰ ਬੱਚਾ ਮੇਰੀ ਗੱਲ ਸੁਣਨਾ, ਡਾਂਗ ਇਹ ਨਾਗ ਦੇਵਤਾ ਦੇ ਵੱਜ ਜਾਂਦੀ ਹੁੰਦੀ ਆ, ਇਹਨੂੰ ਇੱਥੇ ਰੱਖੀਦਾ ਹੁੰਦਾ।
ਕੋਈ ਨਹੀਂ, ਇਹ ਤਾਂ ਫੇਰ ਵੀ ਚੱਕੀ ਜਾਊਗੀ। ਤੂੰ ਮੈਨੂੰ ਇੱਕ ਵਾਰੀ
ਇੱਕ ਵਾਰ ਫੇਰ ਸੋਚ ਲੈ ਫੌਜਨ ਭੈਣੇ, ਤੇਰੇ ਘਰ ਵਾਲੇ ਨੂੰ ਲੱਗਦਾ ਜਾਨ ਪਿਆਰੀ ਨਹੀਂ, ਨਾਗ ਦੇ ਹੱਥ ਨੂੰ ਪਾਉਣ ਨੂੰ ਫਿਰਦਾ, ਨਾਗ ਨੂੰ ਹੱਥ ਪਾਉਣ ਨੂੰ ਫਿਰਦਾ, ਨਾਗ ਨੂੰ ਹੱਥ ਪਾਉਣ ਨੂੰ ਫਿਰਦਾ ਇਹ ਬੀਕਾਨੇਰ ਦੇ ਟਿੱਬਿਆਂ ਵਾਲੇ ਨੂੰ।
ਉਹ ਕੋਈ ਨਹੀਂ, ਕੋਈ ਨਹੀਂ, ਪਤਾ ਹੀ ਹੈ ਫੌਜਣ ਨੂੰ, ਫੌਜਣ ਨਹੀਂ।
ਤੂੰ ਕੋਈ ਨਹੀਂ, ਪੈਂਦਾ ਹੀ ਰਹਿੰਦਾ ਹੱਥ ਸਾਡਾ।
ਇਹਦਾ ਦੱਸਿਆ ਫੇਰ ਸਿੱਧਾ ਲਾਲਾ, ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਡੇ ਗੁਰੂ ਐ, ਉਹਨਾਂ ਤੋਂ ਬਿਨਾਂ ਰਾਸ ਨਹੀਂ ਆਉਣਾ। ਗੱਡੀ ਦਾ ਪਹਿਲਾਂ ਇੰਤਜ਼ਾਮ ਕਰ ਲੈ, ਮੈਂ ਦੱਸੀ ਜਾਨਾ ਤੈਨੂੰ।
ਕੋਈ ਨਹੀਂ, ਹੋ ਜਾਊਗਾ। ਤੂੰ ਹੋਰ ਫੌਜਨ ਨਹੀਂ ਬਾਹਰ ਨਿਕਲਦੀ। ਮੈਨੂੰ ਟੋਕਰੀ ਐ ਤਾਂ ਵੇਖ ਲੈ, ਚੱਕ ਕੇ ਮੈਨੂੰ ਚੱਕ ਕੇ ਵੇਖ ਲੈ, ਚੱਕ ਚੱਕ।
ਇੱਕ ਆਰਾਮ ਨਾਲ, ਆਰਾਮ ਨਾਲ ਬੱਚਾ ਦਿਖਾਉਣਾ ਪੈਂਦਾ ਯਾਰ, ਆਰਾਮ ਨਾਲ। ਹਾਂ ਹਾਂ, ਵੈਸੇ ਚੱਕ ਕੇ ਦੇਖੋ।
ਹਾਂ, ਤੂੰ ਐ ਕਰ ਬਾਬਾ, ਇਹਦੇ ਚੋਂ ਨਾਗ ਕੱਢ।
ਨਾਗ ਤਾਂ ਮੈਂ ਕੱਢ ਦਿੰਨਾ, ਪਰ ਡਾਂਗ ਚੱਕਣ ਦੀ ਕੀ ਲੋੜ ਆ?
ਤੂੰ ਨਾਗ ਕੱਢ,
ਉਹ ਇਹ ਨਾਗ ਤਾਂ ਮੈਂ ਕੱਢ ਦਿੰਨਾ ਇੱਥੇ ਬਹਿ ਕੇ। ਇਹ ਕੀ ਬੱਚਾ ਕਰਨ ਲੱਗਿਆ, ਹੱਦ ਹੋ ਗਈ। ਲੈ ਦੱਸ, ਤੁਸੀਂ ਘਰੇ ਆਏ ਬਾਬਿਆਂ ਦਾ ਅਪਮਾਨ ਕਰੀ ਜਾਂਦੇ ਤੁਸੀਂ।
ਨਾਗ ਕੱਢ ਇਹਦੇ ਚੋਂ ਨਾਗ। ਲੇਕਿਨ ਤੂੰ ਬਣਾ ਰੱਖਿਆ ਸਾਨੂੰ।
ਐਵੇਂ ਕਿਵੇਂ ਬਣਾ ਰੱਖਿਆ ਤੁਹਾਨੂੰ? ਪਰ ਅਸੀਂ ਤੁਹਾਨੂੰ ਨਾਗ ਦੇਵਤਾ ਦੇ ਦਰਸ਼ਨ ਕਰਾਉਣ ਲੱਗੇ, ਤੁਸੀਂ ਡਾਂਗਾ ਚੱਕੀ ਫਿਰਦੇ ਸਾਡੀਆਂ ਹੀ। ਲੈ ਦੱਸ, ਹੱਦ ਹੋ ਗਈ।
ਤੁਸੀਂ ਦੁਪਹਿਰੇ ਬੁੜੀਆਂ ਨੂੰ ਚਾਰ ਸਕਦੇ ਆ, ਲੇਕਿਨ ਇੱਕ ਫੌਜੀ ਬੰਦੇ ਨੂੰ ਜਿਹੜੇ ਨੇ ਨੌਕਰੀ ਕੀਤੀ ਹੈ।
ਇਹ ਨਹੀਂ ਨਹੀਂ ਯਾਰ, ਤੁਹਾਡੇ ਕੋਲ ਕੀ ਇਸ ਗੱਲ ਦੀ ਪੁਸ਼ਟੀ ਕਰਨੀ ਆ ਕਿ ਇਹਦੇ ਵਿੱਚ ਸੱਪ ਹੈ ਨਹੀਂਗਾ?
ਤੂੰ ਸੱਪ ਕੱਢ, ਤੂੰ ਸੱਪ ਕੱਢ, ਸੱਪ ਕੱਢ। ਫੋਨ ਮੇਰਾ ਪਾਸੇ ਕਰ ਲਾ ਮੈਂ।
ਉਹ ਯਾਰ ਸੱਪ ਤਾਂ ਮੈਂ ਕੱਢ ਦਿੰਨਾ, ਪਰ ਇੱਥੇ ਦਰਸ਼ਨ ਫੇਰ ਹੀ ਉਹ ਝਾਤੀ ਜਿੰਨਾ ਚਿਰ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ ਨਹੀਂ ਪਾਉਂਦਾ ਬੱਚਾ ਇਹ, ਉਹਨਾਂ ਚਿਰ ਕਿਵੇਂ ਹੋਊ?
ਤੂੰ ਅੰਦਰ ਚੱਲ, ਤੂੰ ਨਾ ਬਾਹਰ ਆ, ਤੂੰ ਅੰਦਰ ਚੱਲ, ਇਹਨੂੰ ਨਹੀਂ ਖਵਾਉਣੀ ਰੋਟੀ, ਚੱਲ ਤੂੰ ਅੰਦਰ ਚੱਲ, ਤੂੰ ਅੰਦਰ ਚੱਲ।
ਉਹਨਾਂ ਚਿਰ ਕਿਵੇਂ ਹੋਊ? ਉਹਨਾਂ ਚਿਰ ਕਿਵੇਂ ਹੋਊ? ਇਹ ਬੱਚਾ ਮੈਂ ਕੱਢ ਦਿੰਨਾ, ਪਰ ਤੂੰ ਆਪਦੇ ਪੈਰਾਂ ਦੇ ਵਿੱਚ ਬੂਟ ਵੀ ਨਹੀਂ ਪਾਏ ਹੈਗੇ।
ਥੱਲੇ ਤੂੰ ਥੱਲੇ ਸੱਟਣ, ਥੱਲੇ ਸੱਟ।
ਓਏ ਇਹ ਓਏ ਨਾਗ ਦੇਵਤਾ ਦੇ ਸੱਪ ਨਹੀਂ ਮਾਰਨਾ, ਇਹ ਨਾਗ ਦੇਵਤਾ ਦੇ ਸੱਪ ਨਹੀਂ ਮਾਰਨਾ।
ਕੀ ਆ ਇਹਦੇ ਚ? ਐਨ ਦੀ।
ਨਹੀਂ ਮਾਰ,
<laughs> No, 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 no.
ਨਾਗ ਦੇਵਤਾ ਦੇ ਸੱਪ ਨਹੀਂ ਮਾਰਨਾ।
<laughs>